ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ, ਬਾਈ ਕੁਲਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਿੱਤਰੋ ਦੋ ਗਾਵਾਂ ਦਿਖਾ ਰਹੇ ਹਾਂ ਜੀ, ਦੋਨੇ ਇਹ ਤੋਕੜ ਹੈ, ਦੋਨਾਂ ਦੇ ਬੱਚੇ ਉਹ ਸਾਹਮਣੇ ਖੜੇ ਨੇ। ਵੇਚਣੀਆਂ ਤਾਂ ਬਾਈ ਨੇ ਹੈ ਨਹੀਂ ਸੀ, ਇੱਕ ਬਾਈ ਤੇ ਆਫਤ ਭੈੜੀ ਆ ਗਈ, ਉਹਦੇ ਕਰਕੇ ਮਜਬੂਰੀ ਬਣ ਗਈ ਮਿੱਤਰੋ ਵੇਚਣ ਦੀ। ਤੇ ਜਿਹੜੀਆਂ ਦੋਨੇ ਗਾਵਾਂ ਦੋਨੇ ਚੰਗੀਆਂ ਨੇ। ਪਹਿਲੇ ਨੰਬਰ ਤੇ ਮਿੱਤਰੋ ਸਾਹੀਵਾਲ ਦਾ ਕ੍ਰਾਸ ਹੈ, ਦਰਮਿਆਨਾ ਕੱਦ, ਤੇ ਦੂਜੇ ਨੰਬਰ ਤੇ ਖੜੀ ਹੈ ਜੀ ਚੰਗੀ HF ਵੱਡੇ ਕੱਦ ਵਾਲੀ, ਫੇਸ ਕੁਆਲਿਟੀ ਚੰਗੀ ਹੈ, ਸਰੀਰ ਪੱਖੋਂ ਥੋੜੀਆਂ ਜਿਹੀਆਂ ਭਾਵੇਂ ਫਿੱਕੀਆਂ, ਕਿਉਂਕਿ 8-10 ਦਿਨ ਹੋ ਗਏ ਬਾਈ ਕਹਿੰਦਾ ਸੰਭਾਈ ਨਹੀਂ ਹੋਈ, ਤਾਂ ਕਰਕੇ ਕਹਿੰਦਾ ਵੀ ਥੋੜੇ ਜਿਹੇ ਪਸ਼ੂ ਮਜਬੂਰੀ ਵੀ ਹੋ ਗਈ ਤੇ ਪਸ਼ੂ ਵੀ ਲਿੱਸੇ ਹੋ ਗਏ। ਤੇ ਪੂਰੀ ਗੱਲਬਾਤ ਵੈਸੇ ਬਾਈ ਨਾਲ ਕਰਦੇ ਆ, ਫਿਰ ਕੱਲਾ ਕੱਲਾ ਮਿੱਤਰੋ ਆਪਾਂ ਪਸ਼ੂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਵਧੀਆ।
ਠੀਕ ਹੈ। ਆਪਣੇ ਕੋਲੇ ਅੱਜ ਦੋ ਗਾਵਾਂ ਹਨਾ?
ਹਾਂ ਬਾਈ।
ਠੀਕ ਹੈ। ਇਹਦੀ ਜੇ ਆਪਾਂ ਪਹਿਲੇ ਗੱਲ ਕਰੀਏ HF ਦੀ ਹਨਾ, ਵੱਡੀ ਦੀ ਕੱਦ ਕਾਠ ਵਾਲੀ ਦੀ ਹਨਾ, ਇਹਦੀ ਕੀ ਡਿਟੇਲ ਹੈ?
ਇਹ ਦੁੱਧ ਹੈਗਾ ਬਾਈ 16-17 ਕਿਲੋ ਇਹ ਥੱਲੇ।
ਸੂਆ ਕਿਹੜਾ ਹੋਊ ਇਹਦਾ?
ਸੂਆ ਤੀਜਾ।
ਤੀਜੇ ਸੂਏ ਸੂਈ ਆ।
ਹੂੰ।
ਦੁੱਧ ਕਿੰਨਾ ਕੁ?
16-17 ਕਿਲੋ ਆ।
ਬੱਚਾ ਉਹ ਲਾਲ
ਹਾਂ, ਉਹ ਲਾਲ।
ਪਰਲਾ ਬੱਚੀ ਆ ਕਿ ਬੱਚਾ?
ਹੂੰ। ਬੱਚੀ ਆ।
ਓਕੇ। ਦੁੱਧ 16 ਕੁ ਲੀਟਰ ਹੋਊ। ਤੀਜੇ ਸੂਏ ਸੂਈ ਆ, ਹੋ ਗਿਆ 2-1.5 ਮਹੀਨਾ ਸੂਈ ਨੂੰ?
ਹੂੰ। ਸੂਈ ਨੂੰ ਹਾਂ 1.5 ਕੁ ਮਹੀਨਾ ਹੋ ਗਿਆ।
ਓਕੇ। ਤੇ ਤੋਰੋ ਜੀ ਇਹਨੂੰ, ਫਿਰ ਆਪਾਂ ਨਾਲ ਸਾਹੀਵਾਲ ਤੋਰ ਕੇ ਦਿਖਾਵਾਂਗੇ। ਤੇ ਇਹਨਾਂ ਦਾ ਮਿੱਤਰੋ ਉਹ ਰਿਸ਼ਤੇਦਾਰ ਸੀ ਜਿਹੜਾ ਕੁਝ ਦਿਨ ਪਹਿਲਾਂ ਕਾਰ ਦੇ ਵਿੱਚ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਸੀ, ਬਰਨਾਲੇ ਕੋਲੇ ਉਹ ਹਾਦਸਾ ਵਾਪਰਿਆ ਸੀ ਤੇ ਬਹੁਤ ਮਾੜਾ ਹੋਇਆ। ਤੇ ਕੱਦ ਕਾਠ ਫਿਰ ਆਪਾਂ ਕਹਿੰਦੇ ਵੀ ਚੰਗਾ ਮਿੱਤਰੋ, ਥਣ ਲੇਵੇ ਦੀ ਸਾਫ਼ ਹੈ ਤੇ ਥਣਾਂ ਦੀ ਬਣਤਰ ਵੀ ਠੀਕ ਹੈ। ਤੇ ਦੁੱਧ 16 ਲੀਟਰ, ਤੀਜਾ ਸੂਆ। ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ 60,000 ਆ ਜੀ ਇਹਦਾ।
60,000।
ਹੂੰ।
ਮਾਨਤਾਨ ਹੋਊ?
ਮਾਨਦਾਨ ਕਰ ਦਾਂਗੇ ਥੋੜਾ ਬਹੁਤ।
ਓਕੇ। ਤੇ ਆ ਦੂਜੇ ਨੰਬਰ ਤੇ ਜਿਹੜੀ ਲਾਲ ਆ, ਇਹਦੀ ਡਿਟੇਲ ਹੈ ਜੀ। ਇਹਦਾ ਸੂਆ ਜੀ?
ਇਹ ਦੂਜੇ ਸੂਏ ਆ ਜੀ ਸੂਈ ਵੀ।
ਦੂਜੇ ਸੂਏ, ਠੀਕ ਹੈ।
ਹਾਂ, 3-3.5 ਮਹੀਨੇ ਹੋ ਗਏ ਸੂਈ ਨੂੰ ਇਹਨੂੰ।
3.5 ਮਹੀਨੇ ਹੋ ਗਏ ਸੂਈ ਨੂੰ, ਠੀਕ ਹੈ।
ਹੂੰ।
ਤੇ ਕਿੰਨਾ ਕੁ ਦੁੱਧ ਹੋਊ?
ਦੁੱਧ ਇਹਦੇ ਥੱਲੇ 10 ਕਿੱਲੋ।
ਤੋਰੋ ਜੀ ਇਹ ਵੀ। ਇਹ ਮਿੱਤਰੋ ਛੋਟੇ ਕੱਦ ਦੀ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 3.5 ਮਹੀਨੇ ਹੋ ਗਏ।
3.5। ਬਣੀ ਬੁਣੀ ਤਾਂ ਨਹੀਂ ਅਜੇ?
ਬਣੀ ਊਂ ਟੀਕਾ ਤਾਂ ਕੇਰਾਂ ਦਾ ਭਰਾਇਆ ਹੋਇਆ ਇਹਦੇ ਇੱਕ ਵਾਰੀ।
ਓਕੇ ਓਕੇ, ਠੀਕ ਹੈ। ਇਹਦਾ ਬੱਚਾ ਉਹ ਡੱਬਾ ਹਨਾ?
ਹਾਂ।
ਠੀਕ ਹੈ। ਉਹ ਵੀ ਬੱਚੀ ਆ?
ਹਾਂ, ਬੱਚੀ ਆ ਉਹ ਵੀ।
ਠੀਕ ਹੈ। ਸੋ ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਾਹਲਾ ਛੋਟਾ ਵੀ ਨਹੀਂ।
ਤੇ ਸਰੀਰ ਦੀ ਬਣਤਰ ਸੋਹਣੀ ਹੈ, ਫੇਸ ਕੁਆਲਿਟੀ ਚੰਗੀ ਹੈ। ਦੁੱਧ ਬਾਈ ਕਹਿੰਦਾ ਵੀ 10 ਲੀਟਰ ਹੈ। ਇਹਦਾ ਮੁੱਲ ਕੀ ਕਰਤਾ ਜੀ ਫਿਰ ਆਪਾਂ?
ਇਹਦਾ 40,000 ਆ ਜੀ।
ਇਹਦਾ 40 ਆ, ਉਹਦਾ 60,000।
ਉਹਦਾ 60,000।
ਤੇ ਫੋਨ ਨੰਬਰ ਜੀ?
83600।
83600।
ਹਾਂ, 58547।
58547। 83658547 ਬਾਈ ਦਾ ਫੋਨ ਨੰਬਰ ਹੈ। ਸੋ ਥਣ ਲੇਵੇ ਦੀਆਂ ਮਿੱਤਰੋ ਸਾਫ ਹੈ ਤੇ ਦੋਨੇ ਗਾਵਾਂ, ਜਿਹੜੀ ਵੀ ਤੁਹਾਨੂੰ ਲੋੜ ਹੈ ਤਾਂ ਤੁਸੀਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਤੇ ਦੋਨਾਂ ਦੇ ਮਗਰ ਬੱਸੀਆਂ ਨੇ, ਆਹ ਲਾਲ ਦੀ ਆ ਤੇ ਉਹ ਮਿੱਤਰੋ ਡੱਬੀ ਦੀ ਆ। ਧੰਨਵਾਦ।